ਪਰ ਗੱਲ ਇਹ ਹੈ ਕਿ ਜਿਹੜੀ ਇੱਕ ਸਟੇਟ ਦੀ ਵਿੱਚ ਇੰਨੀ ਸੋਨੇ ਵਰਗੀ ਜ਼ਮੀਨ ਹੈ, ਜਿੱਥੇ ਕਹਿੰਦੇ ਫਸਲਾਂ ਛੱਡੋ ਬੰਦੇ ਉੱਗ ਪੈਂਦੇ ਨੇ, ਜਦੋਂ ਐਡਾ ਵੱਡਾ ਰੋਡ ਇੱਕ ਜਗ੍ਹਾ ਲੰਘ ਜਾਂਦਾ ਤਾਂ ਜ਼ਮੀਨ ਹਮੇਸ਼ਾ ਲਈ ਖੁੱਸ ਜਾਂਦੀ ਹੈ, ਉਸ ਕਿਸਾਨ ਤੋਂ ਵੀ ਤੇ ਉਸ ਸਟੇਟ ਤੋਂ ਵੀ, ਸੂਬੇ ਤੋਂ ਵੀ। ਜਦੋਂ ਕਿਸੇ ਫੈਕਟਰੀ ਜਾਂ ਕੰਪਨੀ ਨੇ ਕੋਈ ਵੱਡਾ ਪਲਾਂਟ ਲਾਣਾ ਹੁੰਦਾ, ਕੋਈ ਦੋ ਸੌ, ਚਾਰ ਸੌ, ਅੱਠ ਸੌ, ਹਜ਼ਾਰ ਕਿੱਲੇ ਦੇ ਵਿੱਚ ਕੰਮ ਸਰ ਜਾਂਦਾ, ਪਰ ਜਦੋਂ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਲੰਘਦਾ ਨਾ, ਫਿਰ ਬਾਈ ਹਜ਼ਾਰ ਏਕੜ ਜ਼ਮੀਨ ਇਕੱਲੇ ਪੰਜਾਬ ਦੀ ਐਕਵਾਇਰ ਹੋ ਜਾਂਦੀ। ਐਕਵਾਇਰ ਹੋਣ ਤੋਂ ਆਪਾਂ ਰੋਕ ਨਹੀਂ ਸਕਦੇ ਕਿਉਂਕਿ ਪਿੱਛੇ ਕਾਨੂੰਨੀ ਐਕਟ ਕੰਮ ਕਰਦੇ ਨੇ। ਅੱਜ ਦੀ ਵੀਡੀਓ 'ਚ ਆਪਾਂ ਜਾਣਾਂਗੇ ਕਿ ਜ਼ਮੀਨ ਨੂੰ ਐਕਵਾਇਰ ਕਰਨ ਦੇ ਕੀ ਤਰੀਕੇ ਨੇ, ਕੀ ਪ੍ਰੋਸੈਸ ਹੈ, ਸਰਕਾਰ ਕਿਹੜੇ ਐਕਟ ਦੇ ਥਰੂ ਜ਼ਮੀਨ ਐਕਵਾਇਰ ਕਰਦੀ ਹੈ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਂਗਰਸ ਨੇ ਕਿਹੜਾ ਜਾਂਦੇ ਜਾਂਦੇ ਚੰਗਾ ਕੰਮ ਕੀਤਾ ਸੀ ਲੋਕਾਂ ਦੇ ਲਈ, ਉਹ ਕਿਹੜਾ ਐਕਟ ਬਣਾਇਆ ਸੀ ਜਿਹਦੇ ਕਰਕੇ ਵੱਡੇ ਵੱਡੇ ਬਿਜ਼ਨਸ ਘਰਾਣੇ ਕਾਂਗਰਸ ਦੇ ਖਿਲਾਫ ਹੋ ਗਏ ਸੀ, ਉਹਨਾਂ ਤੋਂ ਨਾਰਾਜ਼ ਹੋ ਗਏ ਸੀ। ਜਿਹੜਾ ਅਠਾਰਾਂ ਸੌ ਚੁਰਾਨਵੇਂ ਦਾ ਪੁਰਾਣਾ ਐਕਟ ਸੀ, ਉਹਦੇ ਵਿੱਚ ਜੇ ਜ਼ਮੀਨ ਇੱਕ ਵਾਰੀ ਐਕਵਾਇਰ ਕਰ ਲਈ ਤਾਂ ਕਰ ਲਈ, ਉਹਦੇ ਵਿੱਚ ਵਾਪਸ ਦੇਣ ਦੀ ਕੋਈ ਤਜਵੀਜ਼ ਨਹੀਂ ਸੀ। ਦੋ ਹਜ਼ਾਰ ਤੇਰਾਂ ਦੇ ਐਕਟ ਦੇ ਵਿੱਚ ਇਹ ਵੀ ਹੈ ਕਿ ਜੇਕਰ ਜ਼ਮੀਨ ਐਕਵਾਇਰ ਕਰ ਲਈ, ਪੰਜ ਸਾਲਾਂ ਤੱਕ ਅਗਰ ਉੱਥੇ ਕੰਮ ਨਾ ਸ਼ੁਰੂ ਹੋਇਆ ਤਾਂ ਜ਼ਮੀਨ ਉਹ ਕਿਸਾਨ ਨੂੰ ਵਾਪਸ ਦੇ ਦਿੱਤੀ ਜਾਏਗੀ। ਆਰਟੀਕਲ ਜਿਹੜਾ ਉੱਨੀ ਹੈ ਨਾ ਆਪਣਾ ਸੰਵਿਧਾਨ ਦਾ, ਉਹਦੇ ਵਿੱਚ ਸਾਡੇ ਫੰਡਾਮੈਂਟਲ ਰਾਈਟ ਲਿਖੇ ਨੇ। ਉਹਦੇ ਵਿੱਚ ਇੱਕ ਆਪਣਾ ਰਾਈਟ ਹੁੰਦਾ ਸੀ ਰਾਈਟ ਟੂ ਪ੍ਰਾਪਰਟੀ, ਕਿ ਜ਼ਮੀਨ ਦਾ ਅਧਿਕਾਰ, ਕਿ ਜ਼ਮੀਨ ਮੇਰੀ ਹੈ, ਵੇਚਾਂ ਨਾ ਵੇਚਾਂ, ਨਾ ਕਰਦਾ ਜੋ ਮਰਜ਼ੀ ਹੈ, ਜ਼ਮੀਨ ਤੇ ਹੱਕ ਮੇਰਾ। ਲੇਕਿਨ ਸੰਵਿਧਾਨ ਦੀ ਫੋਰਟੀ ਫੋਰਥ ਚੁਤਾਲੀਵੀਂ ਇੱਕ ਅਮੈਂਡਮੈਂਟ ਕੀਤੀ ਗਈ ਸੀ, ਇਹਦੇ ਵਿੱਚ ਸੁਧਾਰ ਕੀਤਾ ਗਿਆ ਸੀ। ਉਹਦੇ ਵਿੱਚ ਇਸ ਨੂੰ ਫੰਡਾਮੈਂਟਲ ਰਾਈਟ ਤੋਂ ਕੱਢ ਕੇ ਇਸ ਨੂੰ ਕਨਸਟੀਟਿਊਸ਼ਨਲ ਰਾਈਟ ਬਣਾ ਦਿੱਤਾ ਗਿਆ, ਇਸ ਨੂੰ ਸੰਵਿਧਾਨਿਕ ਅਧਿਕਾਰ ਬਣਾ ਦਿੱਤਾ ਗਿਆ ਸੀ। ਕਿਉਂਕਿ ਇਹ ਕਿਹਾ ਜਾਂਦਾ ਕਿ ਉਸ ਦੇਸ਼ ਦੀ, ਉਸ ਇਲਾਕੇ ਦੀ ਤਰੱਕੀ ਦੇ ਲਈ ਹੁਣ ਰੇਲ ਲਾਈਨਾਂ ਵਿਛਾਉਣੀਆਂ, ਸੜਕਾਂ, ਪੁਲ, ਹਾਈਵੇ ਬਣਾਉਣੇ ਤੇ ਵੱਡੀਆਂ ਵੱਡੀਆਂ ਕੰਪਨੀਆਂ, ਫੈਕਟਰੀਆਂ ਲਾਉਣੀਆਂ ਵੀ ਉਸ ਦੇਸ਼ ਦੀ ਤਰੱਕੀ ਦੇ ਲਈ ਚੰਗੀ ਚੀਜ਼ ਹੈ, ਇਹ ਕੰਮ ਕਰਨੇ ਪੈਣਗੇ ਲੋਕ ਭਲਾਈ ਦੇ ਲਈ। ਪਰ ਜਦੋਂ ਚੰਗੀਆਂ ਭਲੀਆਂ ਖੇਤੀਬਾੜੀ ਵਾਲੀਆਂ ਜ਼ਮੀਨਾਂ ਖੁੱਸਦੀਆਂ, ਫਿਰ ਕਿਸਾਨਾਂ ਨੂੰ ਚੰਗਾ ਨਹੀਂ ਲੱਗਦਾ। ਇਸ ਨੂੰ ਆਰਟੀਕਲ ਤਿੰਨ ਸੌ ਏ ਦੇ ਅੰਡਰ ਲਿਖਿਆ ਗਿਆ ਜੀ ਹੁਣ, ਠੀਕ ਹੈ, ਸੰਵਿਧਾਨਿਕ ਅਧਿਕਾਰ। ਇੱਕ ਚੀਜ਼ ਤਾਂ ਇਹ ਆਪਣੇ ਲਈ ਜਾਣਨੀ ਜ਼ਰੂਰੀ ਹੈ। ਇੱਕ ਨਾ ਆਪਣੇ ਕੋਲ ਐਕਟ ਹੁੰਦਾ ਸੀ ਅੰਗਰੇਜ਼ਾਂ ਦਾ, ਇਹ ਅਠਾਰਾਂ ਸੌ ਚੁਰਾਨਵੇਂ ਦਾ ਐਕਟ, ਅਠਾਰਾਂ ਸੌ ਚੁਰਾਨਵੇਂ ਦਾ ਐਕਟ ਸੀ ਲੈਂਡ ਐਕੁਜੀਸ਼ਨ ਐਕਟ, ਜਿਹਦੇ ਨਾਲ ਸਰਕਾਰ ਕੋਈ ਵੀ ਜ਼ਮੀਨ ਐਕਵਾਇਰ ਕਰ ਲੈਂਦੀ ਸੀ ਤੇ ਇਹ ਐਕਟ ਦੋ ਹਜ਼ਾਰ ਤੇਰਾਂ ਤੱਕ ਚੱਲਦਾ ਆਇਆ। ਬੇਸ਼ੱਕ ਸਮੇਂ-ਸਮੇਂ ਤੇ ਕੁਝ ਅਮੈਂਡਮੈਂਟ ਹੁੰਦੀਆਂ ਰਹੀਆਂ ਵਿੱਚ। ਰੇਲਵੇ ਦਾ ਆਪਣਾ ਜਿਹੜਾ ਐਕਟ ਹੈ, ਉਹਦੇ ਵਿੱਚ ਲੈਂਡ ਨੂੰ ਐਕਵਾਇਰ ਕਰਨ ਦਾ ਇੱਕ ਅਲੱਗ ਯਾਨੀ ਕਿ ਪ੍ਰੋਵੀਜ਼ਨ ਦਿੱਤੀ ਹੋਈ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਨਾ ਜਾਂਦੀ ਜਾਂਦੀ ਕਾਂਗਰਸ ਸਰਕਾਰ ਇੱਕ ਬੜਾ ਵਧੀਆ ਕੰਮ ਕਰ ਗਈ। ਇਸ ਨੂੰ ਪ੍ਰੋ ਪੀਪਲ ਐਕਟ ਕਿਹਾ ਜਾਂਦਾ ਕਿ ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਬਣਿਆ ਨਾ, ਉਹ ਮੈਂ ਲਿਖਦਾ ਇੱਥੇ, ਕਾਫੀ ਵੱਡਾ ਸਾਰਾ ਨਾਮ ਹੈ ਉਹਦਾ। ਉਹਦੇ ਵਿੱਚ ਕਿਹਾ ਗਿਆ ਵੀ ਜੇ ਹੁਣ ਲੈਂਡ ਐਕਵਾਇਰ ਕਰਨੀ ਹੈ ਤੇ ਆਹ ਸਾਰੀਆਂ ਸ਼ਰਤਾਂ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ, ਤੇ ਲੋਕਾਂ ਦੇ ਹਿੱਤ ਵਿੱਚ ਉਹ ਐਕਟ ਕਿਹਾ ਜਾਂਦਾ। ਹਾਲਾਂਕਿ ਉਸ ਤਰੀਕੇ ਨਾਲ ਫੋਲੋ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਕਾਂਗਰਸ ਸਰਕਾਰ ਦੇ ਨਾਲ ਉਦੋਂ ਵੱਡੇ ਵੱਡੇ ਬਿਜ਼ਨਸ ਘਰਾਣੇ ਨੇ ਜਿਹੜੇ ਕਹਿੰਦੇ ਉਹ ਕਾਫੀ ਨਾਰਾਜ਼ ਹੋ ਗਏ ਸੀ ਵੀ ਸਾਡੇ ਹੱਕ ਦਾ ਇਹ ਐਕਟ ਨਹੀਂ ਰਿਹਾ। ਆਪਾਂ ਗੱਲ ਕਰਾਂਗੇ ਕਿ ਪੁਰਾਣੇ ਐਕਟ ਦੇ ਵਿੱਚ ਕੀ ਸੀ ਤੇ ਨਵੇਂ ਦੇ ਵਿੱਚ ਕੀ ਆ ਗਿਆ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ ਜਿਹੜੀ ਇਹ ਜ਼ਮੀਨ ਨੂੰ ਐਕਵਾਇਰ ਕਰਨ ਦੀ ਪ੍ਰੋਸੈਸ ਹੈ, ਉਹ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿਵੇਂ ਕਿਵੇਂ ਸਾਡੇ ਤੱਕ ਪਹੁੰਚਦੀ ਹੈ। ਇੱਕ ਮੈਂ ਰਫਲੀ ਜੀ ਤੁਹਾਨੂੰ ਇੱਕ ਇਮੇਜ ਬਣਾਉਣ ਦੀ ਕੋਸ਼ਿਸ਼ ਕਰਦਾ ਤੁਹਾਡੇ ਦਿਮਾਗ ਦੇ ਵਿੱਚ ਕਿ ਜਿਹੜੀ ਐਨ ਐਚ ਏ ਆਈ ਹੈ, National Highway Authority of India, ਇਹ ਮੰਨ ਕੇ ਚਲੋ ਕਿ ਕੋਈ ਸਟੇਟ ਹੈ, ਠੀਕ ਹੈ, ਪੰਜਾਬ ਮੰਨ ਲਓ ਕੋਈ, ਮੰਨ ਲਓ ਇੱਧਰ ਇੱਕ ਸਟੇਟ ਹੋਰ ਹੈ, ਇੱਥੇ ਤੀਜਾ ਕੋਈ ਆ ਗਿਆ ਸਟੇਟ। ਤਾਂ ਇਹਨਾਂ ਨੇ ਕੋਈ ਮੰਨ ਕੇ ਚਲੋ ਪੰਜ ਸੌ ਕਿਲੋਮੀਟਰ ਜਾਂ ਪੰਜ ਹਜ਼ਾਰ ਕਿਲੋਮੀਟਰ ਲੰਬੀ ਇੱਕ ਸੜਕ ਬਣਾਉਣੀ ਹੈ, ਤਾਂ ਇਸ ਪੁਆਇੰਟ ਤੋਂ ਲੈ ਕੇ ਇਸ ਪੁਆਇੰਟ ਤੱਕ। ਹੁਣ ਐਡੇ ਤੇ ਕਮਲੇ ਇਹ ਵੀ ਅਧਿਕਾਰੀ ਨਹੀਂ ਹੈਗੇ ਕਿ ਇੱਥੋਂ ਪੁਆਇੰਟ ਲੈ ਕੇ ਸਿੱਧੀ ਲਾਈਨ ਖਿੱਚ ਦੋ, ਪਰ ਇੰਨੀ ਡਿੰਗੀ ਟੇਢੀ ਵੀ ਨਹੀਂ ਬਣਾ ਸਕਦੇ ਕਿ ਪੰਜ ਹਜ਼ਾਰ ਬਣਾਉਣੀ ਸੀ, ਉਹ ਜਾ ਕੇ ਪਝੱਤਰ ਸੌ ਤੇ ਜਾ ਕੇ ਮੁੱਕੀ ਹੈ। ਸੋ ਕੋਸ਼ਿਸ਼ ਕਰੀ ਜਾਂਦੀ ਹੈ ਐਕਟ ਦੇ ਵਿੱਚ ਕਿ ਜਿਹੜੀ ਘੱਟ ਉਪਜਾਊ ਜ਼ਮੀਨ ਹੈ ਉਹਦੇ ਵਿੱਚੋਂ ਦੀ ਸੜਕ ਨਾ ਲੰਘੇ। ਪਰ ਹੁਣ ਪੰਜਾਬ ਵਰਗੀ ਸਟੇਟ ਹੈ, ਹਰਿਆਣੇ ਵਰਗੀ ਸਟੇਟ ਹੈ, ਉਹਦੀ ਤਾਂ ਹੁਣ ਚੱਪਾ ਚੱਪਾ ਉਪਜਾਊ ਜ਼ਮੀਨ ਹੈ ਨਾ, ਤਾਂ ਕਿੰਨੀਆਂ ਕੁ ਹੁਣ ਜਾਣਾ ਤਾਂ ਇੱਧਰ ਨੂੰ ਹੈ। ਹੁਣ ਇੱਥੇ ਉਪਜਾਊ ਜ਼ਮੀਨ ਹੈ, ਇਹ ਤਾਂ ਹੈ ਨਹੀਂ ਵੀ ਲਾਂਭੇ ਲਾਂਭੇ ਦੀ ਇੱਦਾਂ ਕੱਢ ਦੇਣਗੇ। ਸੋ ਮੰਨ ਕੇ ਚੱਲੋ ਵੀ ਪੂਰੀ ਗੌਰ ਗਾਰ ਕਰਕੇ ਵੀ ਇੱਦਾਂ ਦਾ ਕੋਈ ਸੱਪ ਸਲੂੰਗੜਾ ਇੱਥੇ ਪਾ ਕੇ ਵੀ ਆਹ ਸਾਡੀ ਸੜਕ ਬਣਦੀ ਹੈ। ਪੰਜਾਬ ਆ ਗਿਆ, ਪੰਜਾਬ ਦੇ ਆ ਜ਼ਿਲ੍ਹੇ ਆ ਗਏ, ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਲੰਘਣੀ ਹੈ, ਤਾਂ ਇਸ ਐਨ ਐਚ ਏ ਆਈ ਨੇ ਇੱਕ ਨੋਟਿਸ ਪਾਉਣਾ ਕਿ ਆਹ ਅਸੀਂ ਸੜਕ ਬਣਾ ਰਹੇ ਹਾਂ। ਉਹ ਸਾਰਾ ਨੋਟਿਸ ਜਿਹੜਾ ਅਖਬਾਰਾਂ ਦੇ ਵਿੱਚ ਛਪਦਾ, ਸਟੇਟ ਦੀਆਂ ਸਰਕਾਰਾਂ ਦੇ ਕੋਲ ਜਾਂਦਾ। ਜਿਹੜੇ ਜਿਹੜੇ ਜ਼ਿਲ੍ਹੇ 'ਚੋਂ ਉਹ ਸੜਕ ਲੰਘਣੀ ਹੁੰਦੀ ਹੈ, ਉੱਥੋਂ ਦੇ ਡੀ ਸੀ ਸਾਹਿਬ ਨੂੰ ਉਹ ਜਾਂਦਾ ਨੋਟਿਸ ਸਾਰਾ, ਤੇ ਉਹ ਫਿਰ ਅੱਗੇ ਤਹਿਸੀਲਾਂ ਦੇ ਵਿੱਚ ਜਾਂਦਾ। ਫਿਰ ਤਹਿਸੀਲਾਂ ਦੇ ਵਿੱਚੋਂ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਾਰੇ ਕੰਮ ਤੇ ਲੱਗਦੇ, ਤੇ ਉਹ ਵੇਂਹਦੇ ਵੀ ਕਿਹੜੇ ਮਤਲਬ ਪਿੰਡ ਦੀ ਜ਼ਮੀਨ ਅਕਵਾਇਰ ਹੋ ਰਹੀ ਹੈ, ਕਿਹੜੇ ਕਿਸਾਨ ਦੇ ਨੰਬਰ ਇੱਥੇ ਆ ਰਹੇ ਨੇ, ਕਿੰਨੀਆਂ ਕਨਾਲਾਂ, ਕਿੰਨੇ ਮਰਲੇ, ਕਨਾਲਾਂ ਮਰਲੇ ਤੇ ਨਹੀਂ, ਇੱਥੇ ਕਿੱਲਿਆਂ ਦੀ ਗੱਲ ਹੋਏਗੀ ਵੀ ਕਿਹੜੇ ਕਿਸਾਨ ਦੇ ਕਿੰਨੇ ਕਿੱਲੇ ਵਿੱਚ ਆ ਰਹੇ ਨੇ। ਉਹਨਾਂ ਕਿਸਾਨਾਂ ਨੂੰ ਫਿਰ ਅੱਗੋਂ ਨੋਟਿਸ ਜਾਂਦਾ ਕਿ ਤੁਹਾਡੇ ਇਸ ਕਿੱਲੇ ਚੋਂ, ਜ਼ਮੀਨ ਚੋਂ ਰੇਲਵੇ ਜਾਂ ਕੋਈ ਸੜਕ ਜਾਂ ਕੋਈ ਪੁਲ ਇੱਦਾਂ ਬਣਨਾ, ਤੇ ਤੁਹਾਨੂੰ ਉਹਦਾ ਯਾਨੀ ਕਿ ਮੁਆਵਜ਼ਾ ਦਿੱਤਾ ਜਾਏਗਾ, ਜ਼ਮੀਨ ਇਹ ਤੁਹਾਡੀ ਅਕਵਾਇਰ ਹੋਣੀ ਜੀ। ਹੁਣ ਕਾਨੂੰਨੀ ਤੌਰ ਤੇ ਕਿਸਾਨ ਰੋਕ ਨਹੀਂ ਸਕਦਾ, ਲੇਕਿਨ ਅਗਰ ਉਹ ਐਪਲੀਕੇਸ਼ਨ ਪਾਉਣਾ ਚਾਹੇ ਡੀਸੀ ਸਾਹਿਬ ਨੂੰ ਅਰਜੀ, ਉਹਨੂੰ ਲੱਗਾ ਕਿ ਜਿੱਥੋਂ ਇਹ ਸੜਕ ਲੰਘਣੀ ਹੈ ਜਾਂ ਰੇਲ ਲੰਘਣੀ ਹੈ, ਉਹ ਮੇਰੇ ਯਾਨੀ ਕਿ ਡੇਢ ਕਿੱਲਾ ਆਉਂਦਾ, ਲੇਕਿਨ ਲਿਖਿਆ ਕਿੱਲਾ ਹੀ ਹੋਇਆ, ਐਕਵਾਇਰ ਜ਼ਿਆਦਾ ਹੋ ਰਹੀ ਹੈ ਲੇਕਿਨ ਲਿਖੀ ਘੱਟ ਹੋਈ ਹੈ ਅਕੋਰਡਿੰਗ ਟੂ ਫਰਦ, ਤਾਂ ਉਹ ਐਪਲੀਕੇਸ਼ਨ ਪਾ ਸਕਦਾ। ਜਾਂ ਮੈਨੂੰ ਜਾਂ ਮੇਰੇ ਪਿਛਲੇ ਨੂੰ ਮੁਆਵਜ਼ਾ ਜ਼ਿਆਦਾ ਮਿਲਿਆ, ਮੈਨੂੰ ਘੱਟ ਮਿਲਿਆ, ਤਾਂ ਇੱਦਾਂ ਦੀ ਐਪਲੀਕੇਸ਼ਨ ਪਾ ਸਕਦੇ ਹੋ ਵੀ ਤੁਹਾਨੂੰ ਦਿੱਕਤ ਕੀ ਆ ਰਹੀ ਹੈ। ਜੇ ਸਹੀ ਹੋ ਰਿਹਾ ਐਕਟ ਦੇ ਅਕੋਰਡਿੰਗ, ਫੇਰ ਨਹੀਂ। ਸੋ ਇੱਦਾਂ ਚੱਲਦੇ ਚੱਲਦੇ ਇਹ ਯਾਨੀ ਕਿ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਹੈ ਉਹ ਜ਼ਮੀਨ ਐਕਵਾਇਰ ਕਰਦੀ ਹੈ। ਜਦੋਂ ਰੇਲ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਫਿਰ ਰੇਲਵੇ ਜਿਹੜਾ ਵਿਭਾਗ ਹੈ ਉਹ ਇੱਥੇ ਕੰਮ ਕਰਦਾ। ਜਿਹੜਾ ਨਵਾਂ ਐਕਟ ਹੈ, ਕਾਂਗਰਸ ਸਰਕਾਰ ਜਿਹੜਾ ਬਣਾ ਕੇ ਗਈ ਸੀ ਭਾਈ, ਉਹ ਸੀ Right to Fair Compensation and Transparency in Land Acquisition Rehabilitation and Resettlement Act ਦੋ ਹਜ਼ਾਰ ਤੇਰਾਂ। ਇਹਦੇ ਵਿੱਚ ਵੇਖੋ ਕਈ ਕੁਝ ਲਿਖਿਆ ਕਿ ਰਾਈਟ ਟੂ ਫੇਅਰ ਕੰਪਨਸੇਸ਼ਨ, ਸਹੀ ਮੁਆਵਜ਼ਾ, ਸਿਰਫ ਮੁਆਵਜ਼ਾ ਨਹੀਂ, ਜਿੰਨਾ ਮਿਲਣਾ ਚਾਹੀਦਾ ਉਨਾ ਮਿਲੇ, ਐਂਡ ਟਰਾਂਸਪੇਰੈਂਸੀ, ਪੂਰਾ ਯਾਨੀ ਕਿ ਪਾਰਦਰਸ਼ਤਾ ਹੋਣੀ ਚਾਹੀਦੀ ਹੈ ਲੈਂਡ ਐਕਵਾਇਰ ਕਰਨ ਦੇ ਲਈ। ਇੱਕ ਹੈਗਾ ਰੀਹੈਬਿਲਿਟੇਸ਼ਨ ਤੇ ਰੀਸੈਟਲਮੈਂਟ ਐਕਟ। ਜੇ ਕੋਈ ਬਸਤੀ ਜਾਂ ਪਿੰਡ ਤੁਸੀਂ ਉਜਾੜ ਵੀ ਰਹੇ ਹੋ ਤਾਂ ਉਹਨਾਂ ਨੂੰ ਦੁਬਾਰਾ ਕਿਤੇ ਮੁੜ ਵਸੇਵਾ ਕਰਨਾ ਉਹਨਾਂ ਦਾ, ਤੇ ਮੁੜ ਵਸੇਵਾ ਸਿਰਫ ਜਗ੍ਹਾ ਹੀ ਨਹੀਂ ਦੇਣੀ, ਜੋ ਪਹਿਲੀਆਂ ਥਾਵਾਂ ਤੇ ਚੀਜ਼ਾਂ ਹੈ ਸੀ, ਸਕੂਲ, ਪਾਣੀ, ਹਸਪਤਾਲ, ਉਹ ਸਾਰਾ ਕੁਝ ਵੀ ਤੁਸੀਂ ਰੀਸੈਟਲਮੈਂਟ ਸਾਰੀ ਕਰਕੇ ਉਹਨਾਂ ਨੂੰ ਦੇਣੀ ਹੈ। ਇਹਦੇ ਵਿੱਚ ਪਹਿਲਾ ਹੈਗਾ ਕਿ ਜੇਕਰ ਸਰਕਾਰ ਜ਼ਮੀਨ ਐਕਵਾਇਰ ਕਰਦੀ ਹੈ, ਬੇਸ਼ੱਕ ਪਿੱਛੇ ਕੋਈ ਪ੍ਰਾਈਵੇਟ ਕੰਪਨੀ ਹੀ ਕੰਮ ਕਰਦੀ ਹੋਏਗੀ, ਲੇਕਿਨ ਸਰਕਾਰ ਮੂਹਰੇ ਹੈ, ਉਹ ਆਪ ਅੱਗੇ ਹੋ ਕੇ ਕੰਮ ਕਰਾ ਰਹੀ ਹੈ, ਉਹਦੇ ਵਿੱਚ ਸੱਤਰ ਪਰਸੈਂਟ ਉੱਥੋਂ ਦੇ ਲੋਕ ਨੇ ਜਿਹੜੇ ਵਸਨੀਕ ਨੇ, ਉਹਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਦੂਜੀ ਗੱਲ ਹੈਗੀ ਹੈ ਕਿ ਜੇਕਰ ਪੀਪੀਪੀ ਮਾਡਲ ਹੈ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਅਗਰ ਹੋ ਰਹੀ ਹੈ, ਤਾਂ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਇਹ ਲਿਖੀ ਹੋਈ ਗੱਲ ਹੈ, ਫਿਰ ਵੀ ਚਲੋ ਸਟਰੋਂਗ ਹੈ ਕੰਮ, ਲੇਕਿਨ ਐਵੇਂ ਹੋ ਰਿਹਾ ਜਾਂ ਨਹੀਂ ਹੋ ਰਿਹਾ ਇਹਦਾ ਤੁਹਾਨੂੰ ਜ਼ਿਆਦਾ ਪਤਾ ਹੋਏਗਾ ਵੀ ਕਿੰਨੀ ਕੁ ਸਹਿਮਤੀ ਲਈ ਜਾਂਦੀ ਹੈ। ਤੀਜੀ ਗੱਲ ਸਭ ਤੋਂ ਵਧੀਆ ਹੈਗੀ ਹੈ ਕਿ ਇੱਕ ਤਰ੍ਹਾਂ ਦਾ ਨਾ ਸਮਾਜਿਕ ਲੇਖਾ ਜੋਖਾ, ਉਹਦੇ ਲਈ ਇੱਕ ਟੀਮ ਬਣੇਗੀ, ਮਾਹਰ ਬੈਠਣਗੇ ਵੀ ਸਿਰਫ ਜਿਹੜੀ ਜ਼ਮੀਨ ਐਕਵਾਇਰ ਆਪਾਂ ਕਰਦੇ ਹਾਂ ਉਹ ਇਹ ਤਾਂ ਨਹੀਂ ਵੀ ਇਕੱਲੇ ਖੇਤਾਂ 'ਚੋਂ ਕਰਨੀ ਹੈ, ਪੱਧਰੀ ਜ਼ਮੀਨ ਹੈ, ਵਿੱਚ ਕਿਸੇ ਦਾ ਕੋਈ ਘਰ ਆ ਗਿਆ, ਕੋਈ ਦੁਕਾਨ ਆ ਗਈ, ਕੋਈ ਫੈਕਟਰੀ ਆ ਗਈ, ਉਹਨਾਂ ਦਾ ਜਿਹੜਾ ਨੁਕਸਾਨ ਹੋਣਾ ਉਹਦੀ ਭਰਪਾਈ ਕਿਵੇਂ ਕਰਨੀ ਹੈ, ਕਿੰਨਾ ਮਿਲਣਾ ਚਾਹੀਦਾ, ਉਹਨਾਂ ਨੂੰ ਮੁੜ ਕੇ ਕਿੱਥੇ ਜ਼ਮੀਨ ਦਿਓਗੇ, ਕਿੰਨੇ ਉਹਨਾਂ ਨੂੰ ਪੈਸੇ ਮਹੀਨੇ ਦੇ ਦਿਓਗੇ, ਕੀ ਕੀ ਉਹਦਾ ਮੁਆਵਜ਼ਾ ਹੋਏਗਾ, ਉਹ ਸਾਰਾ ਕੁਝ ਇੱਕ ਮਾਹਰਾਂ ਦੀ ਟੀਮ ਵੱਲੋਂ ਤਿਆਰ ਕੀਤਾ ਜਾਂਦਾ ਵੀ ਆਹ ਕੁਝ ਹੋਣਾ ਚਾਹੀਦਾ। ਗੱਲ ਕਰੀਏ ਜ਼ਮੀਨ ਦੀ ਕਿ ਜਿਹੜਾ ਜ਼ਮੀਨ ਨੂੰ ਕਿੰਨਾ ਆਪਾਂ ਪੈਸਾ ਦੇਣਾ, ਮੁਆਵਜ਼ਾ ਕਿੰਨਾ ਦੇਣਾ ਇੱਕ ਕਿੱਲੇ ਦਾ। ਹੁਣ ਇਹਦੇ ਵਿੱਚ ਮਾਰਕੀਟ ਰੇਟ ਵੇਖਿਆ ਜਾਂਦਾ ਤੇ ਮਾਰਕੀਟ ਰੇਟ ਕੱਢਣ ਦਾ ਤਰੀਕਾ ਪੁਰਾਣੇ ਦੇ ਵਿੱਚ ਕੀ ਸੀ ਕਿ ਲਾਸਟ ਜਿਹੜੇ ਤਿੰਨ ਸਾਲ ਨੇ ਨਾ, ਤਿੰਨ ਸਾਲਾਂ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹਦੀ ਕੀਮਤ ਵੇਖੋ ਕਿੰਨੀ ਹੈ, ਇੱਕ ਕਿੱਲੇ ਦੀ ਕਿੰਨੇ ਦੀ ਰਜਿਸਟਰੀ ਹੋਈ ਹੈ, ਉਹਨਾਂ ਸਾਰਿਆਂ ਦੀ ਇੱਕ ਐਵਰੇਜ ਕੱਢ ਲਈ ਜਾਂਦੀ ਸੀ। ਇੱਕ ਐਵਰੇਜ ਰੇਟ ਆ ਗਿਆ, ਉਹਦਾ ਫਿਰ ਦੋ ਗੁਣਾ ਦਿੱਤਾ ਜਾਂਦਾ ਸੀ ਇੱਥੇ, ਦੋ ਗੁਣਾ, ਠੀਕ। ਪਰ ਨਵੇਂ ਐਕਟ ਦੇ ਵਿੱਚ ਕੀ ਕਹਿੰਦੇ ਨੇ ਕਿ ਲਾਸਟ ਤਿੰਨ ਸਾਲਾਂ ਦੀ ਐਵਰੇਜ ਨਹੀਂ ਵੇਖਣੀ, ਇਹਦੇ ਵਿੱਚ ਵੇਖਣਾ ਕਿ ਸਭ ਤੋਂ ਵੱਧ ਕਿਹੜੇ ਰੇਟ ਤੇ ਰਜਿਸਟਰੀ ਹੋਈ ਹੈ, ਉਹਨਾਂ ਰੇਟਾਂ ਦੀ ਇੱਕ ਐਵਰੇਜ, ਜਿਹੜੇ ਸਭ ਤੋਂ ਵੱਧ ਰੇਟ ਹੁੰਦੇ ਸੀ ਉਹਨਾਂ ਰੇਟਾਂ ਦੀ ਐਵਰੇਜ ਕੱਢੀ ਜਾਂਦੀ ਸੀ। ਤੇ ਦੋ ਗੁਣਾ ਨਹੀਂ, ਇਹ ਚਾਰ ਗੁਣਾ ਹੋ ਗਿਆ ਜੀ ਹੁਣ, ਕਿ ਚਾਰ ਗੁਣਾ ਉਸ ਮਾਰਕੀਟ ਰੇਟ ਦਾ ਤੁਸੀਂ ਇਹ ਦੇਣਾ ਨਵੇਂ ਐਕਟ ਦੇ ਥਰੂ ਦੋ ਹਜ਼ਾਰ ਤੇਰਾਂ 'ਚ। ਇਸ ਕਰਕੇ ਜ਼ਿਆਦਾ ਪੈਸੇ ਮਿਲਣ ਲੱਗੇ, ਕਿਉਂਕਿ ਜ਼ਮੀਨ ਜਦੋਂ ਇੱਕ ਵਾਰੀ ਖੁੱਸ ਗਈ ਨਾ, ਉਹ ਪੈਸੇ ਕਿਸੇ ਹੋਰ ਪਾਸੇ ਲੱਗ ਜਾਂਦੇ ਔਰ ਮੁੜ ਕੇ ਜ਼ਮੀਨ ਬਣਾਉਣੀ ਵੀ ਕਿੱਥੇ ਹੈ? ਨਾਲ ਦੇ ਗੁਆਂਢੀ ਰਾਜਾਂ 'ਚ ਜ਼ਮੀਨ ਆਪਾਂ ਲੈ ਵੀ ਨਹੀਂ ਸਕਦੇ। ਪੰਜਾਬ ਦੀ ਜ਼ਮੀਨ ਤੇ ਓਨੀ ਹੋਈ ਹੈ ਨਾ। ਉੱਨੀ ਸੌ ਸੰਤਾਲੀ ਦਾ ਵੀ ਹਿਸਾਬ ਲਾਈਏ ਵੀ ਕੇਕ ਤੇ ਓਡਾ ਹੀ ਹੈ, ਹਿੱਸੇ ਹੋਈ ਜਾ ਰਹੇ ਨੇ ਉਹਦੇ ਵਿੱਚੋਂ। ਜਿੱਥੋਂ ਇੱਕ ਵਾਰੀ ਕੋਈ ਫੈਕਟਰੀ ਬਣ ਗਈ ਜਾਂ ਰੋਡ ਲੰਘ ਗਿਆ, ਤਾਂ ਉਹ ਜ਼ਮੀਨ ਹਮੇਸ਼ਾ ਲਈ ਉੱਥੋਂ ਕਹਿ ਲਓ ਕਿ ਮਨਫੀ ਹੋ ਗਈ, ਕੱਟੀ ਗਈ। ਇਸ ਪੁਰਾਣੇ ਐਕਟ ਦੇ ਵਿੱਚ ਉਜਾੜਾ ਭੱਤਾ ਤੀਹ ਤੋਂ ਲੈ ਕੇ ਸੱਠ ਪਰਸੈਂਟ ਤੱਕ ਦਿੱਤਾ ਜਾਂਦਾ ਸੀ, ਸਮੇਂ-ਸਮੇਂ ਨਾਲ ਵਧਿਆ, ਲੇਕਿਨ ਇੱਥੇ ਆ ਕੇ ਇਸ ਉਜਾੜੇ ਭੱਤੇ ਨੂੰ ਸੌ ਪਰਸੈਂਟ ਕਰ ਦਿੱਤਾ ਗਿਆ। ਜਿੰਨੀ ਉਸ ਜ਼ਮੀਨ ਦੀ ਕੰਪਨਸੇਸ਼ਨ ਵੈਲਿਊ ਆਪਾਂ ਦੇਣੀ ਹੈ, ਉਹਦਾ ਅੱਗੋਂ ਫਿਰ ਸੌ ਪਰਸੈਂਟ ਉਜਾੜਾ ਭੱਤਾ ਮਿਲਦਾ ਹੁੰਦਾ ਸੀ ਕਿ ਬੰਦੇ ਨੇ ਇੱਕ ਜਗ੍ਹਾ ਤੋਂ ਆਪਣਾ ਸਾਰਾ ਟਿਕਾਣਾ ਪੁੱਟਣਾ ਤੇ ਨਵੀਂ ਜਗ੍ਹਾ ਤੇ ਸ਼ਿਫਟ ਹੋਣਾ, ਉਹਦੀ ਸਾਰੀ ਕੀਮਤ ਇਹ ਸਾਰੀ ਕੱਢੀ ਜਾਂਦੀ ਸੀ। ਇਹ ਸਾਰੀਆਂ ਗੱਲਾਂ ਨਵੇਂ ਐਕਟ ਦੀਆਂ ਨੇ, ਠੀਕ। ਸੋ ਇਹ ਸੀ ਮੋਟੀਆਂ-ਮੋਟੀਆਂ ਗੱਲਾਂ ਇਸ ਐਕਟ ਬਾਰੇ, ਤੇ ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕਿੱਧਰ ਜਾਂਦਾ ਹੈ ਜ਼ਮੀਨ ਨੂੰ ਐਕਵਾਇਰ ਕਰਨ ਵਾਲਾ ਮੁੱਦਾ ਤੇ ਸਰਕਾਰਾਂ ਕੀ ਕੁਝ ਨਵੇਂ ਹੱਥਕੰਡੇ ਲੈ ਕੇ ਆਉਂਦੀਆਂ ਨੇ। ਵੀਡੀਓ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਅਗਲੀ ਹੋਰ ਨਵੀਂ ਐਜੂਕੇਸ਼ਨਲ ਵੀਡੀਓਜ਼ ਦੇ ਵਿੱਚ। ਬਹੁਤ ਬਹੁਤ ਮਿਹਰਬਾਨੀ।